ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜੁੜ ਚੁੱਕੇ ਨਿਰਪੋ ਖਾਲਸਾ ਟੀਵੀ ਦੇ ਨਾਲ। ਸੋ ਆਪ ਜੀ ਨੂੰ ਤਾਜ਼ਾ ਹਾਲਾਤ ਜਿਹੜੇ ਨੇ ਉਹ ਘੱਗਰ ਦੇ ਦਿਖਾਉਣ ਲੱਗੇ ਹਾਂ। ਇਹ ਅਸੀਂ ਪਟਿਆਲੇ ਰੋਡ ਦੇ ਉੱਪਰ ਅੱਜ ਤੋਂ 2 ਦਿਨ ਪਹਿਲਾਂ ਇਹਦੇ ਹਾਲਾਤ ਜਿਹੜੇ ਸੀ, ਪਾਣੀ ਦਾ ਲੈਵਲ ਬਹੁਤ ਘੱਟ ਸੀ। ਤੇ ਅੱਜ ਹੋ ਗਈ ਹੈ 15 ਤਰੀਕ, ਸ਼ਾਮ ਦਾ ਸਮਾਂ 5:30 ਹੋ ਚੁੱਕੇ ਹਨ। ਇਹ ਟਾਂਗਰੀ ਪੁਲ ਹੈ, ਅਸੀਂ ਖੜ੍ਹੇ ਹਾਂ ਟਾਂਗਰੀ ਪੁਲ ਦੇ ਉੱਪਰ ਤੇ ਤੁਹਾਨੂੰ ਤਾਜ਼ਾ ਹਾਲਾਤ ਜਿਹੜੇ ਨੇ ਇੱਥੇ ਦੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਜਿਹੜਾ ਪੱਧਰ ਤੇ ਲੈਵਲ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਿਆ। ਜਿਹੜੇ ਵੀਰ ਇੱਥੇ ਆਏ ਨੇ ਜਾਂ ਪਹਿਲਾਂ ਉਹਨਾਂ ਨੂੰ ਜਿਹਨਾਂ ਨੂੰ ਪਤਾ ਹੋਣਾ, ਆਪ ਜੀ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਹੈ, ਇਹ ਸਾਰੇ ਦਰਖਤ ਜਿਹੜੇ ਨੇ ਬਹੁਤ ਨੀਵੇਂ ਨੇ। ਇੱਥੇ ਪਹਿਲਾਂ ਨਾਲ ਨਾਲ ਥੋੜ੍ਹੀ ਜਿਹੀ ਖੇਤੀ ਵੀ ਜਿਹੜੀ ਹੈ ਜਾਂ ਕਹਿ ਲਓ ਜੀਰੀ ਲੱਗੀ ਹੋਈ ਸੀ। ਸੋ ਆਪ ਜੀ ਜਿਹੜੇ ਵੀਰ ਦੇਖ ਰਹੇ ਹੋ ਫੇਸਬੁੱਕ 'ਤੇ ਜਾਂ YouTube 'ਤੇ ਦੇਖ ਰਹੇ ਨੇ ਮੇਰੇ ਵੀਰ, ਅਸੀਂ ਪਟਿਆਲਾ ਰੋਡ ਟਾਂਗਰੀ ਪੁਲ ਜਿਹੜਾ ਨੇੜੇ ਗੁਰਦੁਆਰਾ ਭਗਤ ਧੰਨਾ ਜੀ, ਆਪ ਜੀ ਨੂੰ ਤਾਜ਼ਾ ਹਾਲਾਤ ਜਿਹੜੇ ਨੇ ਘੱਗਰ ਦੇ ਦਿਖਾ ਰਹੇ ਹਾਂ। ਸੋ ਜਿਹੜੇ ਵੀਰ ਇਹ ਦੇਖੋ ਦੂਰ ਦੂਰ ਤੱਕ, ਉਹ ਇੱਧਰਲੀ ਸਾਈਡ ਤੋਂ ਜਿਹੜਾ ਪਿੱਛੋਂ ਆ ਰਿਹਾ ਘੱਗਰ, ਤੇ ਦੋਨਾਂ ਸਾਈਡਾਂ ਤੋਂ ਤੁਹਾਨੂੰ ਦਿਖਾਉਂਦੇ ਹਾਂ। ਪਾਣੀ ਦਾ ਲੈਵਲ ਜਿਹੜਾ ਬਹੁਤ ਜ਼ਿਆਦਾ। ਇਹ ਵੱਡਾ ਰੋਡ ਜਿਹੜਾ ਵਾ ਪਟਿਆਲੇ ਤੋਂ ਭੇਵੇ ਨੂੰ ਆ ਰਿਹਾ, ਦੇਵੀਗੜ੍ਹ ਰੋਡ ਜਿਹੜਾ। ਸੋ ਇਹਦੇ ਵਿੱਚ ਆਪ ਜੀ ਦੇਖ ਸਕਦੇ ਹੋ ਤਾਂ ਘੱਗਰ ਦੇ ਤਾਜ਼ਾ ਹਾਲਾਤ ਜਿਹੜੇ ਨੇ ਪਾਣੀ ਦੇ, ਕਿੰਨੀ ਦੂਰ ਤੱਕ।
ਇਹ ਅੱਜ ਦੇ 15 ਤਰੀਕ ਸ਼ਾਮ ਦਾ ਟਾਈਮ ਆ ਤੇ ਕਿਉਂਕਿ ਨਿਊਜ਼ ਅਪਡੇਟ ਜਿਹੜੀ ਆ ਰਹੀ ਹੈ ਬਹੁਤ, ਤੇ ਡਰ ਵੀ ਲੱਗ ਰਿਹਾ ਕਿ ਜੋ ਪਿਛਲੇ ਸਾਲ ਸੱਤਵੇਂ ਮਹੀਨੇ ਦੇ ਵਿੱਚ ਜਿਹੜੇ ਹਾਲਾਤ ਬਣੇ ਸੀ। ਇਹ ਪਾਣੀ ਦੇਖੋ, ਇਹ ਸਾਰਾ ਘੱਗਰ ਦਾ ਪਾਣੀ ਹੈ। ਇਹ ਟਾਂਗਰੀ ਪੁਲ ਦੇ ਕੋਲੋਂ ਘੱਗਰ ਲੰਘ ਕੇ ਜਾ ਰਹੀ ਹੈ। ਇਹ ਦੋਨਾਂ ਸਾਈਡਾਂ ਦੇ ਹਾਲਾਤ ਜਿਹੜੇ ਤੁਹਾਨੂੰ ਦਿਖਾਏ ਜਾ ਰਹੇ ਨੇ। ਸੋ ਇਹ ਦੇਖੋ, ਇਹ ਜੀਰੀ ਦਾ ਜਿਹੜਾ ਲੈਵਲ ਆ ਬਾਹਰਲੇ ਪਾਸੇ। ਉਹ ਸਾਹਮਣੇ ਦੂਰ ਤੱਕ ਦੇਖ ਸਕਦੇ ਹੋ। ਪਰ ਜੇ ਕਹਿੰਦੇ 2 ਦਿਨ ਹੋਰ ਮੀਂਹ ਪੈ ਗਿਆ, 2 ਦਿਨ ਹੋਰ ਬਾਰਿਸ਼ ਜਿਹੜੀ ਪੈ ਗਈ, ਤੇ ਫਿਰ ਹਾਲਾਤ ਜਿਹੜੇ ਨੇ ਮਾੜੇ ਹੋ ਸਕਦੇ ਨੇ। ਹਜੇ ਤੱਕ ਤਾਂ ਪਾਣੀ ਜਿਹੜਾ ਵੈਸੇ ਇੱਥੇ ਸਿਖਰ ਤੇ ਹੈ ਪਾਣੀ, ਤੇ ਜੇ 2-3 ਦਿਨ ਹੋਰ ਬਾਰਿਸ਼ ਪੈ ਗਈ ਜਾਂ ਪਿੱਛੋਂ ਪਾਣੀ ਜਿਹੜਾ ਹੈ ਉਹ ਛੱਡਿਆ ਗਿਆ। ਸੋ ਜਿਹੜੇ ਵੀਰ ਫੇਸਬੁੱਕ ਤੇ ਜਾਂ ਯੂਟਿਊਬ ਤੇ ਦੇਖ ਰਹੇ ਨੇ, ਇਸ ਟਾਈਮ ਲਾਈਵ ਚੱਲ ਰਿਹਾ ਹੈ ਨਿਰਪੋ ਖਾਲਸਾ ਟੀਵੀ ਪੇਜ ਤੇ, ਤੇ ਨਿਰਪੋ ਖਾਲਸਾ ਯੂਟਿਊਬ ਚੈਨਲ। ਜਿਹੜੇ ਵੀਰਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਇਹ ਪਟਿਆਲੇ ਰੋਡ ਤੇ ਅਸੀਂ ਖੜ੍ਹੇ ਹਾਂ। ਸ਼ਾਮ ਦੀ ਤਾਜ਼ਾ ਅਪਡੇਟ ਹੈ, 5:30 ਦਾ ਟਾਈਮ ਹੋ ਚੁੱਕਿਆ ਹੈ, 15 ਤਰੀਕ, 8ਵਾਂ ਮਹੀਨਾ 2024। ਸੋ ਜਿਹੜੇ ਵੀਰ ਦੇਖ ਰਹੇ ਨੇ, ਪ੍ਰੋਪਰ ਆਵਾਜ਼ ਸਹੀ ਆ ਰਹੀ ਹੈ ਤੇ ਤਾਜ਼ਾ ਹਾਲਾਤ ਜਿਹੜੇ ਤੁਸੀਂ ਦੋਨਾਂ ਪਾਸੇ ਤੁਹਾਨੂੰ ਦਿਖਾਤੇ ਨੇ। ਸੋ ਕਮੈਂਟ ਕਰਕੇ ਆਪਣੀ ਰਾਏ ਦੱਸਣ ਦੀ ਕਿਰਪਾਲਤਾ ਕਰੋ, ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਕਿੱਥੋਂ ਵੀਡੀਓ ਦੇਖ ਰਹੇ ਹੋ, ਕੀ ਗੱਲਬਾਤ ਸਾਰੀ। ਸੋ ਪ੍ਰੋਪਰ ਤਰੀਕੇ ਦੇ ਨਾਲ ਆਪ ਜੀ ਨੂੰ ਇਹ ਹਾਲਾਤ ਜਿਹੜੇ ਨੇ ਤਾਜ਼ਾ ਦਿਖਾਤੇ ਨੇ। ਸੋ ਆਪ ਜੀ ਵੀ ਦੱਸਣ ਦੀ ਕਿਰਪਾਲਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਬਹੁਤ ਹਾਲਾਤ ਮਾੜੇ ਹੋਏ ਸੀ। ਪਸ਼ੂਆਂ ਦਾ ਚਾਰਾ ਜਿਹੜਾ ਸੀ ਬਿਲਕੁਲ ਹੀ ਮਰ ਚੁੱਕਿਆ ਸੀ। ਪਸ਼ੂਆਂ ਦਾ ਚਾਰਾ ਜਿਹੜਾ ਸੀ, ਲੋਕਾਂ ਨੂੰ ਘਰਾਂ 'ਚ ਪਾਣੀ ਵੜ ਗਿਆ, ਸਮਾਨ ਖਰਾਬ ਹੋ ਗਿਆ ਤੇ ਬਹੁਤ ਨੁਕਸਾਨ ਜਿਹੜਾ ਲੋਕਾਂ ਦਾ, ਪਬਲਿਕ ਦਾ, ਪਟਿਆਲੇ ਸ਼ਹਿਰ ਦੇ ਵਿੱਚ, ਰਾਜਪੁਰਾ, ਫਤਿਹਗੜ੍ਹ ਸਾਹਿਬ, ਸ਼ੰਭੂ ਇਲਾਕਾ ਜਿਹੜਾ ਹੈ, ਸਮਾਲਾਬਾਦ, ਕੈਂਥਲ, ਚੀਕਾ, ਇਹਨਾਂ ਇਲਾਕਿਆਂ ਦੇ ਵਿੱਚ ਬੜਾ ਪਾਣੀ ਆਇਆ ਸੀ। ਸੋ ਇਸ ਕਰਕੇ ਬਲਬੇੜਾ, ਚੀਕਾ, ਨਵਾਂ ਗਾਉਂ, ਸਮਾਣਾ, ਇਹਨਾਂ ਇਲਾਕਿਆਂ ਦੇ ਵਿੱਚ ਬੜਾ ਵੱਡੇ ਪੱਧਰ ਤੇ ਪਾਣੀ ਸੀ। ਤੇ ਇਸ ਕਰਕੇ ਆਪ ਜੀ ਵੀ ਆਪਣੇ ਇਲਾਕੇ ਦਾ ਹਾਲ ਦੱਸਿਓ। ਹਜੇ ਤੱਕ ਤਾਂ ਸਥਿਤੀ ਵੈਸੇ ਠੀਕ ਹੈ ਪਾਣੀ, ਪਰ ਵੱਡੇ ਜਿਹੜਾ ਲੈਵਲ ਦਿਨੋਂ ਦਿਨ ਰੋਜ਼ ਜਿਹੜਾ ਵੱਧ ਰਿਹਾ ਇਹਦਾ। ਸੋ ਆਪ ਜੀ ਨੂੰ ਤਾਜ਼ਾ ਹਾਲਾਤ ਜਿਹੜੇ ਦਿਖਾਏ ਨੇ। ਸੋ ਜਿਹੜੇ ਵੀਰ ਦੇਖ ਰਹੇ ਨੇ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।